ਦੀਦੀ ਹੁਣੀ ਆਏ ਇੱਥੇ ਕੂਪ ਸ਼ਾਹ ਬਾਬੇ ਦੁੱਧ ਪਾਉਣ।
ਤੇਲ ਨਹੀਂ ਹੈਗੀ।
ਹਾਂਜੀ, ਤੇਲ ਉਧਰੋਂ ਮਿਲਣਾ, ਲੈ ਆਓ।
ਤੇਲ ਲੈ ਕੇ ਆਵਾਂ?
ਮੈਂ ਮੱਥਾ ਟੇਕ ਕੇ ਬਹਿਨੀ ਇੱਥੇ, ਤੁਸੀਂ ਲੈ ਆਓ।
ਆ ਨਹੀਂ, ਤੁਸੀਂ ਫੜੋ, ਲਿਆਂ ਲਿਆਂ ਮੈਨੂੰ, ਇਕੱਠੇ ਚੱਲਦੇ।
ਬਾਕੀ ਜੇ ਕਿਸੇ ਨੇ ਇੱਥੇ ਦੀ ਹਿਸਟਰੀ ਪੜ੍ਹਨੀ ਆ, ਮੈਂ ਪਹਿਲਾਂ ਵੀ ਪਾਇਆ ਹੋਇਆ ਇਤਿਹਾਸ, ਤੇ ਉਹ ਵੀਡੀਓ ਨੂੰ ਪੌਜ਼ ਕਰਕੇ ਤੇ ਹਿਸਟਰੀ ਪੂਰੀ ਪੜ੍ਹ ਸਕਦਾ ਆ। ਪਹਿਲਾਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ, ਪਰ ਕਮੇਟੀ ਵਾਲਿਆਂ ਨੇ ਉਹ ਇੱਥੋਂ ਚੱਕ ਦਿੱਤਾ।
ਅੱਛਾ, ਵੀ ਲੈਣਾ ਕਿੰਨੀ
ਹੂੰ ਮਤਲਬ ਕਿ ਇਹ ਨੇ ਬਾਬਾ ਸ਼ਾਹ ਯਕੂਬ ਜੀ, ਜਿਨ੍ਹਾਂ ਦੇ ਨਾਂ ਤੇ ਇਹ ਜਗ੍ਹਾ ਬਣੀ ਹੋਆ। ਇਹਨਾਂ ਦੀਆਂ ਕਰਾਮਾਤਾਂ ਬਹੁਤ ਆ, ਤੇ ਜਦੋਂ ਦੁਨੀਆ ਸਾਹਮਣੇ ਆਈਆਂ ਤੇ ਦੁਨੀਆ ਤੋਂ ਲੋਪ ਹੋ ਗਏ। ਚਲਿਏ, ਆਜੋ। ਮੈਂ ਪਹਿਲਾਂ ਵੀ ਇੱਦਾਂ ਵੀਡੀਓ ਪਾਈ ਹੋਆ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillon ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਹੁਣ ਆਏ ਸੀਗੇ ਉਧਰੋਂ ਮੱਥਾ ਟੇਕ ਕੇ, ਤੇ ਮੈਂ ਕਿਹਾ ਚਲੋ ਰਸਤੇ 'ਚ ਦੀਦੀ ਹੁਣੀ ਇੱਥੇ ਮਿਲ ਗਏ ਤਾਂ ਮੈਂ ਕਿਹਾ ਆਪਾਂ ਮਿਲ ਕੇ ਜਾਂਦੇ ਆ। ਤੇ ਜਿਹੜਾ ਅੱਜ ਦਾ ਸਵਾਲ ਆ ਨਾ, ਫਨੀ ਜਿਹਾ, ਮੈਨੂੰ ਧੁੱਪ ਬਹੁਤ ਪੈਂਦੀ ਪਰ ਮੈਨੂੰ ਸਾਫ਼ ਦੀਦਾ ਨਹੀਂ ਕੈਮਰੇ 'ਚ ਕਿ ਮੇਰਾ ਫੇਸ ਆ ਰਿਹਾ ਕਿ ਨਹੀਂ। ਸਾਰੇ ਜਣੇ ਦੱਸਿਓ ਵੀ ਕਲੀਅਰ ਆ ਰਹੀ ਆ ਪਿਕ। ਤੇ ਆਪਣਾ ਜਿਹੜਾ ਅੱਜ ਦਾ ਫਨੀ ਜਿਹਾ ਸਵਾਲ ਆ ਹਨਾ, ਉਹ ਆਪਾਂ ਸਭ ਤੋਂ ਪਹਿਲਾਂ ਦੀਦੀ ਨੂੰ ਪੁੱਛਦੇ ਆ। ਉਹ ਦੀਦੀ ਬੈਠੇ ਆ ਮੰਜੇ ਤੇ, ਪੜਾਕੂ ਦੀਦੀ, ਇਹਨਾਂ ਨੂੰ ਪੁੱਛਦੇ ਆ ਅੱਜ ਦਾ ਸਵਾਲ, ਦੇਖਿਓ ਆਨਸਰ ਦਿੰਦੇ ਕਿ ਨਹੀਂ ਦਿੰਦੇ। ਤੇ ਉਧਰ ਦੂਜੇ ਦੀਦੀ ਵੀ ਆ ਗਏ ਆ, ਜਿਹਨਾਂ ਨੂੰ ਨਾ ਆਇਆ ਤੇ ਤੁਸੀਂ ਸਾਰੇ ਜਾਣੇ ਆਨਸਰ ਉਹਦਾ ਦਿਓ, ਠੀਕ ਆ ਜੀ? ਆਜੋ ਫੇਰ। ਲਓ ਜੀ, ਅੱਜ ਦਾ ਜਿਹੜਾ ਸਵਾਲ ਆ ਉਹ ਤੁਹਾਡੇ ਲਈ ਆ।
ਉੱਥੇ ਕਿੰਨੇ ਤੁਹਾਨੂੰ ਦੱਸਿਆ ਸੀ ਬਾਬਾ ਜੀ?
ਪਹਿਲਾਂ ਦੋ ਜਣੀਆਂ ਸਲਾਹਾਂ ਕਰ ਲਓ।
ਆਉਂਦਾ ਸਵਾਲ?
ਸਵਾਲ ਸੁਣ ਤਾਂ ਲਓ ਕਿਹੜਾ ਆ।
ਹਾਂ, ਦੱਸੋ।
ਸਵਾਲ ਹੈਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਦੇਣ ਤੋਂ ਪਹਿਲਾਂ ਤੁਹਾਡੀ ਲਈ ਜਾਂਦੀ ਆ।
ਹਾਂ ਹਾਂ।
ਉਹ ਦੀ ਤਾਂ ਦਿਮਾਗ ਮੈਨੂੰ ਪਤਾ ਕਿੱਧਰ ਨੂੰ ਜਾਣਾ।
ਸਲਾਹ ਸਲਾਹ।
ਨਹੀਂ, ਤੁਸੀਂ ਸੋਚੋ ਜਿਹੜਾ ਹੱਸਣ ਲੱਗ ਪਏ।
ਹਮ, ਬਸ ਦੇਣ ਤੋਂ ਪਹਿਲਾਂ ਲਈ ਜਾਂਦੀ।
ਉਹ ਮੈਨੂੰ ਪਤਾ ਦਿਮਾਗ ਕਿੱਧਰ ਨੂੰ ਜਾਂਦਾ।
ਇਹ ਮੈਨੂੰ ਪਤਾ ਕਿੱਥੇ ਆ।
ਹਾਂ, ਦਿਮਾਗ ਕਿੱਥੇ ਜਾਂਦਾ।
ਹੂੰ ਆਹ ਮੈਨੂੰ ਪਤਾ ਕਿੱਥੇ ਆ। ਹੂੰ ਮੇਰੇ ਭਾ ਮੇਰੇ ਲਈ ਤਾਂ ਸਲਾਹ ਹੀ ਆ ਵੀ।
ਸਲਾਹ ਦੇਣ ਤੋਂ ਪਹਿਲਾਂ ਲਈ ਜਾਂਦੀ, ਉਹ ਕੀ ਮਤਲਬ ਪਹਿਲਾਂ ਸਲਾਹ ਲਵੋ ਫਿਰ ਦਵੋ, ਇਹ ਨੀ ਗੱਲ ਬਣਦੀ।
ਤਾਂ ਹੋ ਹੀ ਜਾਂਦਾ, ਲੈਣ ਤੋਂ ਪਹਿਲਾਂ ਦੇ ਹੀ ਜਾਂਦੀ। ਜੇ ਆਪਾਂ ਨਹੀਂ ਲੈਂਦੇ, ਅਗਲਾ ਦੇ ਹੀ ਦਿੰਦਾ ਸਲਾਹ।
ਉਹ ਫਿਰ ਏਦਾਂ ਆ ਵੀ ਲੈਣੀ ਵੀ ਆ, ਦੇਣੀ ਵੀ ਆ।
ਹਾਂ,
ਆ ਮੈਡਮ ਇੱਧਰ ਨੂੰ ਮੂੰਹ ਕਰੋ।
ਇਹ ਕਿਹੜੀ
ਲੈ ਤਾਂ ਉਹ ਦੀਦੀ ਦੇਖ ਲਓ, ਇੰਨਾ ਸੀਰੀਅਸ ਹੋ ਗਏ ਨਾ, ਸਵਾਲ ਸੋਚਣ ਲੱਗੇ ਉਹ ਆਦਾ ਜਵਾਬ।
ਕਿਹੜੀ ਸਲਾਹ? ਇਹ ਵੀ ਸਲਾਹ ਹੀ ਆ।
ਤੁਸੀਂ ਪਹਿਲਾਂ ਨੱਕ ਸਾਫ਼ ਕਰ।
ਆਹੋ, ਫੋਟੋ ਲਈ ਜਾਂਦੀ, ਉਹ ਆ ਗਿਆ ਉਧਰੋਂ ਜਵਾਬ।
ਅੱਛਾ ਜੀ, ਕੀ ਅੱਛਾ ਭਾਜੀ ਤੁਹਾਡੀ ਵੀ ਬਣਾਵਾਂ ਭਾਜੀ?
ਕਹਿੰਦੇ ਫੋਟੋ।
ਅੱਛਾ,
ਬੈਠੇ ਦੇਖੀ ਕਿੱਦਾਂ ਖਲਾਰਾ ਪਾ ਕੇ ਆਣੇ।
ਉਹ ਲੈ,
ਕੀ
ਫੋਟੋ ਹੀ ਆ।
ਹਾਂ ਭਾਜੀ ਨੇ ਭਾਜੀ ਨੇ ਸਹੀ ਜਵਾਬ ਦਿੱਤਾ। ਹਾਂਜੀ, ਅੱਛਾ ਜੀ, ਹੁਣੇ ਟ੍ਰਾਂਸਫਰ ਕਰਦੇ ਆ।
ਆ ਫੋਟੋ ਲੈਣ ਤੋਂ ਪਹਿਲਾਂ, ਆਹੋ, ਲੈਣ ਤੋਂ ਪਹਿਲਾਂ ਦਿੱਤੀ ਜਾਂਦੀ, ਦੇਖਿਆ।
ਭਾਜੀ ਦੇਖ ਲਓ, ਜਿਹਨਾਂ ਨੂੰ ਪੁੱਛਿਆ ਉਹ ਬੀਬੀ ਦਾ ਦਿਮਾਗ ਨਹੀਂ। ਦੀਦੀ ਨੇ ਕੀ ਕਿਹਾ? ਦੀਦੀ ਨੇ ਕਿਹਾ ਸੀ ਸਲਾਹ। ਉਧਰ ਭਾਜੀ ਉਧਰ ਬੈਠੇ ਹੋਏ ਆ ਸਾਹਮਣੇ, ਇੱਧਰ ਗੱਡੀ ਆ, ਤੁਹਾਨੂੰ ਦਿਸਣਾ ਨਹੀਂ। ਉਹ ਉਧਰ ਉਹਨਾਂ ਨੇ ਵਿਚਾਰਿਆਂ ਨੂੰ ਚੌਂਕੇ ਚੁੱਲ੍ਹੇ ਚਾੜਿਆ ਆ ਭਾਜੀ ਨੂੰ। ਤੇ ਭਾਜੀ ਨੇ ਸਹੀ ਜਵਾਬ ਦਿੱਤਾ। ਤੁਹਾਨੂੰ ਮੈਂ ਹੋਰ ਸਵਾਲ ਪੁੱਛਦੀ, ਤੁਸੀਂ ਉਹਦਾ ਜਵਾਬ ਦਿਓ, ਠੀਕ ਆ?
ਆ ਲੈ ਦੇਖ। ਹਾਂ,
ਚਲੋ ਤੁਹਾਨੂੰ ਟੰਗ ਟਵਿਸਟਰ ਦੇ ਦਿੰਨੀ ਆ, ਠੀਕ ਆ? ਕਹੋਗੇ? ਠੀਕ ਆ। ਜਿਹੜਾ ਆਪਾਂ ਕੱਲ ਮੰਮੀ ਹੁਣਾਂ ਨੂੰ ਪੁੱਛਿਆ ਸੀ ਨਾ ਟੰਗ ਟਵਿਸਟਰ, ਮੈਨੂੰ ਲੱਗਦਾ ਤੁਸੀਂ ਮੇਰਾ ਅੱਜ ਦਾ ਵਲੌਗ ਦੇਖ ਲਿਆ ਕੱਲ ਵਾਲਾ? ਨਹੀਂ ਦੇਖਿਆ?
ਦੇਖਾ ਜੇ ਨਹੀਂ। ਹਾਂ
ਠੀਕ ਆ, ਤੁਸੀਂ ਸੱਤ ਵਾਰੀ ਉਹ ਬੋਲ ਦਿਓ, ਲਾਲ ਨੀਲਾ ਨੀਲਾ ਲਾਲ, ਸੱਤ ਵਾਰੀ ਤੇਜ਼ ਤੇਜ਼ ਬੋਲਣਾ, ਰੁਕ ਰੁਕ ਨਹੀਂ ਬੋਲਣਾ।
ਹਾਂ, ਹੋਰ ਲਾਲ ਨੀਲਾ
ਲਾਲ ਨੀਲਾ ਨੀਲਾ
ਉਹ ਚਲੋ ਬੋਲੋ ਇਕੱਠੀਆਂ ਹੀ।
ਲਾਲ। ਕਿੱਦਾਂ ਕਿੱਦਾਂ?
ਲਾਲ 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 ਨੀਲਾ ਨੀਲਾ ਲਾਲ ਲਾਲ ਨੀਲਾ ਨੀਲਾ ਲਾਲ ਲਾਲ ਨੀਲਾ ਨੀਲਾ ਲਾਲ ਲਾਲ ਨੀਲਾ। ਬਸ
ਨੀਲਾ ਲਾਲ।
ਸੱਤ ਵਾਰੀ ਕਿੱਥੇ ਹੋਇਆ?
ਹੋ ਗਿਆ।
ਵਿੱਚ ਲੀਲਾ ਲੀਲਾ ਹੋਈ ਆ ਜੀ।
ਲੈ ਹੋਰ ਤੂੰ ਉਲਟੇ ਕਹਿੰਦੇ ਨੀਲਾ ਲੈ, ਮੇਰੇ ਤੋਂ ਤਾਂ ਨੀ ਬੋਲ ਹੋਣਾ।
ਤੁਸੀਂ ਤੁਸੀਂ ਬੋਲਿਓ ਨੇ, ਬੋਲਿਓ ਫੇਰ ਕੀ ਆ?
ਮੈਂ ਤਾਂ ਲਾਲ ਲਾਲ ਹੀ ਕਰਨਾ, ਨੀਲਾ ਨੀਲਾ ਲਾਲ ਲਾਲ ਨੀਲਾ ਨੀਲਾ ਲਾਲ ਲਾਲ।
ਰੁਕਿਓ, ਕਰੋ ਫੇ।
ਹਾਂ, ਨਹੀਂ ਇਹ ਬੋਲੂਗੀ, ਬੋਲ।
ਲਾਲ ਨੀਲਾ ਨੀਲਾ ਲਾਲ ਲਾਲ ਨੀਲਾ ਨੀਲਾ ਲਾਲ ਲਾਲ ਨੀਲਾ ਨੀਲਾ ਲਾਲ ਲਾਲ ਨੀਲਾ।
ਹਾਂ, ਲਾਲ ਲਾਲ ਲਾਲ।
ਬਸ ਹੋ ਗਿਆ, ਬਸ ਹੋ ਗਿਆ।
ਮੇਰੇ ਤੋਂ ਵੀ ਨਹੀਂ ਹੁੰਦਾ ਹੈਗਾ, ਮੈਂ ਤਾਂ ਹੀ ਮੈਂ ਕਿਹਾ ਮੇਰੇ ਤੋਂ ਨਹੀਂ ਹੋਇਆ। ਉਹ ਲੈ ਬੱਲੇ, ਦੀਨ ਤਾਂ ਨੇਲ ਪੇਂਟ ਹੀ ਬੜੀ ਸੋਹਣੀ ਲਗਾਈ ਆ।
ਲੈ
ਲੈ ਤਾਂ ਬੜੇ ਡਿਜ਼ਾਈਨ ਪਾਏ ਆ,
ਇਹ ਇਹ ਕਿਹੜੇ ਦਿਲ ਬਣਾਤੇ?
ਇਹ ਕੱਲ ਲੁਧਿਆਣੇ ਨੀ ਗਈਆਂ ਸੀਗੀਆਂ, ਉੱਥੇ ਮੇਰੀ ਭਾਣਜੀਆਂ ਨੇ।
ਤਿਤਲੀਆਂ। ਹਾਂ, ਅੱਛਾ, ਬਹੁਤ ਸੋਹਣੀ ਆ ਵੀ।
ਬਸ ਹੋ ਗਿਆ ਹੁਣ, ਚਲੋ ਫਿਰ ਚੱਲੀਏ।
ਹੋਰ ਹੋਰ ਚਲੀਏ,
ਨੀਲਾ ਲਾਲ ਨੀਲਾ ਲਾਲ।
ਚੱਲ।
ਹਾਂ, ਇਹ ਜੀਭ ਕਿੱਦਾਂ ਕਰੀ?
ਟੰਗ ਟਵਿਸਟਰ।
ਲੀਲੇ ਲੀਲੇ ਲਾ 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 ਲੀਲੇ ਲੀਲੇ ਲਾ ਲਾ ਲਾ।
ਉਹੀ ਤਾਂ ਗੱਲ ਆ, ਮੇਰੇ ਤੋਂ ਤਾਂ ਹੁੰਦਾ ਨਹੀਂ ਦੀ ਨਾ, ਪਤਾ ਨਹੀਂ ਕਿੱਦਾਂ ਬੋਲ ਲਿਆ ਦੀ ਤੁਸੀਂ ਮੇਰੇ ਤੋਂ।
ਹਾਂ,
ਤੇ ਬਸ ਹੋ ਗਿਆ, ਹੁਣ ਬੋਲੋਗੇ? ਚਲੋ ਫਿਰ ਚੱਲੀਏ,
ਹਾਂ,
ਇਹ ਬਹਿ ਜਾ,
ਮੇਰੇ ਨਿਆਣਿਆਂ ਨੂੰ ਭੁੱਖ ਦੀਦੀ ਭੁੱਖ ਲੱਗੀ।
ਇਹ- ਇਹਨੂੰ ਭੈਣ ਜੀ ਸਾਰੇ ਪਾਸੇ ਕਾਹਲੀ ਹੁੰਦੀ ਆ ਇਹਨੂੰ।
ਇਹ ਬਹਿ ਜਾ। ਨਹੀਂ, ਹੁਣ ਕਿੱਥੋਂ ਕੂਕਸ਼ਾ ਤੋਂ ਆਈਆਂ?
ਆਹੋ, ਮੈਂ
ਅੱਛਾ
ਹੂੰ, ਮੱਥਾ ਟੇਕ ਕੇ।
ਤਾਂ ਸਕੂਟਰੀ ਹੈ ਨਹੀਂ ਸੀ ਅੜੀਏ।
ਅੱਛਾ, ਆ ਗੁਰਜੋਤ ਵੀ ਹੁਣੇ ਹੀ ਆਇਆ।
ਹੂੰ,
ਹਾਂ, ਮੈਂ ਫੇਰ ਉਹ
ਹਾਂ ਤਾਂ
ਚਲੋ।
ਨਿਆਣੇ ਲੈ ਕੇ ਸਕੂਟਰੀ,
ਹੂੰ
ਅੱਛਾ, ਚਲੋ ਫੇ ਠੀਕ ਆ।
ਫਿਰ ਮੈਂ ਕਿਹਾ ਚੱਲ ਤੂੰ ਜਾਣਾ ਨਾਲ ਤੇਰੇ ਚੱਲ ਜਾਂਦੇ ਆ।
ਚੱਲ, ਪਹਿਲਾ ਸਵਾਲ ਹੋ ਗਿਆ ਸਾਡਾ ਫੋਟੋ ਪੁੱਛਦੀ।
ਆਹ ਚਲੋ ਠੀਕ ਆ ਜੀ। ਹੁਣ ਜਿਹੜਾ ਆਪਣਾ ਦੂਜਾ ਸਵਾਲ ਆਪਣੀ YouTube family ਲੋ ਮੈਂ ਤੁਹਾਨੂੰ ਘਰ ਜਾ ਕੇ ਦੱਸੂੰਗੀ, ਤੇ ਸਾਰੇ ਜਾਣੇ ਉਹਦਾ ਕਮੈਂਟ ਕਰਕੇ ਆਨਸਰ ਦਿਓ, ਤੇ ਮਿਲਦੇ ਤੁਹਾਨੂੰ ਘਰ ਜਾ ਕੇ। ਚੱਲੀਏ ਹੁਣ? ਚਲੋ ਫੇ ਠੀਕ ਆ, ਆਜੋ ਫੇ। ਜਦੋਂ ਨਾ ਤੁਸੀਂ ਕਿਤੇ ਗਏ ਹੋਵੋ ਤੇ ਘਰ ਆ ਕੇ ਤੁਹਾਨੂੰ ਇੰਨਾ ਖਲਾਰਾ ਦੇਖਣ ਨੂੰ ਮਿਲੂਗਾ ਹਨਾ ਵੀ ਬਹੁਤ ਜ਼ਿਆਦਾ। ਪਹਿਲਾਂ ਸਾਰਾ ਇੰਨਾ ਕਰਕੇ ਜਾਵੋ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਰਸੋਈ 'ਚ ਚੀਜ਼ਾਂ ਮਿਲਦੀਆਂ ਨਾ, ਵੀ ਕੋਈ ਭਾਂਡਾ ਉੱਧਰ ਪਿਆ ਹੁੰਦਾ, ਕੋਈ ਉੱਧਰ ਪਿਆ ਹੁੰਦਾ, ਬਹੁਤ ਦੇਖ ਕੇ ਗੁੱਸਾ ਆਉਂਦਾ। ਤੇ ਮੈਂ ਸਵੇਰੇ ਸਾਰੀ ਸਫਾਈ ਕਰਕੇ ਗਈ ਤਾਂ ਮੇਰੀ ਆਉਂਦੀ ਨੂੰ ਹਨਾ, ਬਸ ਇਹ ਸਾਡੇ ਘਰ 'ਚ ਇੱਕ ਇਹ ਵੀ ਚੀਜ਼ ਬਹੁਤ ਆ ਕਿ ਜਿਹੜੇ ਭਾਂਡੇ ਹੁੰਦੇ ਆ ਨਾ, ਵੀ ਉਹ ਜਿੱਥੇ ਆਪਾਂ ਭਾਂਡੇ ਧੋਈਦੇ ਆ ਹਨਾ, ਵਾਸ਼ ਬੇਸਿਨ ਦੇ ਵਿੱਚ, ਸਿੰਕ ਦੇ ਵਿੱਚ, ਉੱਥੇ ਨਹੀਂ ਪਏ ਹੁੰਦੇ, ਸੈਲਫਾਂ ਦੇ ਆਲੇ ਦੁਆਲੇ ਖਿਲਰੇ ਪਏ ਮਿਲੂਗੇ। ਫਿਰ ਆ ਕੇ ਪਹਿਲਾਂ ਸਾਰੇ ਇਕੱਠੇ ਕਰੋ, ਫਿਰ ਉਹਨਾਂ ਨੂੰ ਧੋਵੋ। ਮੈਨੂੰ ਦੱਸਿਓ ਵੀ ਕਿ ਉਹਨਾਂ ਦੇ ਘਰ 'ਚ ਇਦਾਂ ਹੁੰਦੀ ਆ ਵੀ ਜਿਹੜੇ ਭਾਂਡੇ ਆਲੇ ਦੁਆਲੇ ਸੈਲਫਾਂ ਤੇ ਪਏ ਹੁੰਦੇ ਆ ਤੇ ਉਹ ਸਿੰਕ ਦੇ ਵਿੱਚ ਨਹੀਂ ਰੱਖਦੇ ਹੈਗੇ। ਸਾਡੇ ਪਤਾ ਨਹੀਂ ਵੀ ਟੱਬਰ ਨੂੰ ਇਹ ਕੀ ਮਾੜੀ ਆਦਤ ਆ, ਸਿੰਕ 'ਚ ਨਹੀਂ ਰੱਖਣੇ, ਬਾਕੀ ਆਲੇ ਦੁਆਲੇ ਪਏ ਰਹਿਣੇ ਆ। ਤੇ ਮੈਂ ਕਿਹਾ ਵੀ ਹੁਣ ਮੈਂ ਪਹਿਲਾਂ ਕੌਫੀ ਦਾ ਕੱਪ ਬਣਾ ਕੇ ਪੀਨੀ ਆ, ਬਾਕੀ ਫਿਰ ਤੁਹਾਡੇ ਨਾਲ ਕਰਦੇ ਆ ਸਵਾਲ ਜਵਾਬ। ਠੀਕ ਆ ਜੀ। ਤੇ ਪਹਿਲਾਂ ਆਪਾਂ ਖਲਾਰਾ ਖਲੂਰਾ ਜਿਹੜਾ ਆ ਉਹ ਸਾਂਭ ਲਈਏ ਤੇ ਕੌਫੀ ਦਾ ਕੱਪ ਬਣਾ ਕੇ ਪੀ ਲਈਏ, ਥੋੜਾ ਜਿਹਾ ਦਿਮਾਗ ਜਿਹੜਾ ਆ ਤੇਜ਼ ਕਰ ਲਈਏ ਉਹਨੂੰ, ਕਿਉਂਕਿ ਖਲਾਰੇ ਵੱਲ ਦੇਖ ਕੇ ਜਿਹੜਾ ਗੁੱਸਾ ਆਉਂਦਾ ਪਿਆ ਨਾ, ਬਸ ਪੁੱਛੋ ਨਾ ਵੀ ਉਹਦਾ ਕੀ ਹਾਲ ਬਣਿਆ ਪਿਆ ਆ। ਤੇ ਹੁਣ ਥੋੜਾ ਜਿਹਾ ਖਲਾਰਾ ਸਮੇਟ ਕੇ ਤਾਂ ਫਿਰ ਉਸ ਤੋਂ ਬਾਅਦ ਦੇਖਦੇ ਆ ਦਾਲ ਪਾਣੀ ਅੱਜ ਕੀ ਬਣਾਇਆ ਜਾਵੇ, ਤੇ ਫਿਰ ਬਾਕੀ ਤੁਹਾਡੇ ਨਾਲ ਸਵਾਲ ਜਵਾਬ ਕਰਦੇ ਆ, ਜਿਹੜਾ ਸਵਾਲ ਪੁੱਛਣਾ ਤੁਹਾਨੂੰ ਦੱਸਦੇ ਆ। ਤੇ ਪਹਿਲਾਂ ਆਪਾਂ ਕੌਫੀ ਪੀ ਲਈਏ, ਠੀਕ ਆ ਜੀ। ਲਓ ਇੱਧਰ ਹੁਣ ਕੌਫੀ ਆਪਾਂ ਪੀ ਲਈਏ। ਭਾਂਡੇ ਤਾਂ ਜਿਹੜੇ ਆਲੇ ਦੁਆਲੇ ਪਏ ਹੁੰਦੇ ਉਹ ਅਲੱਗ, ਤੇ ਜਿਹੜੇ ਡੱਬੇ ਖਿਲਰੇ ਹੁੰਦੇ ਉਹ ਅਲੱਗ। ਕੀ ਕਵੇ ਬੰਦਾ। ਕੌਫੀ ਪੀ ਕੇ ਪਹਿਲਾਂ ਗਰਮ ਹੋਈਏ ਹਨਾ, ਦਿਮਾਗ ਤਾਂ ਪਹਿਲਾਂ ਹੀ ਗਰਮ ਆ, ਹੋਰ ਗਰਮ ਹੋਈਏ। ਫੇਰ ਤੁਹਾਨੂੰ ਕਰਦੇ ਅੱਜ ਦਾ ਸਵਾਲ ਤੁਹਾਨੂੰ ਦੱਸਦੇ ਆ, ਤੇ ਸਾਰੇ ਜਾਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਠੀਕ ਆ ਜੀ। ਤੇ ਵੀਡੀਓ ਨੂੰ ਨਾ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ, ਸ਼ੇਅਰਿੰਗ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਤੁਸੀਂ ਇੰਨੀ ਸਪੋਰਟ ਕਰਦੇ ਆ, ਜਿਹੜੇ ਇੰਨਾ ਪਿਆਰ ਦਿੰਦੇ ਆ ਮੇਰੀਆਂ ਵੀਡੀਓਜ਼ ਨੂੰ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਠੀਕ ਆ ਜੀ। ਤੇ ਆ ਜਾਓ ਪੀ ਲਈਏ ਚਾਹ ਪਾਣੀ ਕੌਫੀ। ਮੈਂ ਕੀ ਕੀਤਾ, ਮੈਂ ਨਾ ਕੌਫੀ ਰੱਖ ਕੇ ਮੈਂ ਕਿਹਾ ਚਲ ਬਾਹਰ ਜਦ ਤੱਕ ਨਾ ਮਸ਼ੀਨ ਚਲਾਇਓ ਨਹੀਂ ਆ, ਤੇ ਮੈਂ ਨਾ ਹਲੇ ਬਸ ਮਸ਼ੀਨ ਚਲਾਉਣ ਗਈ ਆ, ਤੇ ਜਦ ਤੱਕ ਆ ਮੇਰੇ ਇੱਕ ਕੱਪ ਚੋਂ ਜਿਹੜੀ ਕੌਫੀ ਆ ਅੱਧਾ ਕੱਪ ਰਹਿ ਗਿਆ, ਯਾਨੀ ਕਿ ਉੱਬਲ ਵੀ ਗਈ ਇੰਨੇ ਟਾਈਮ ਦੇ ਵਿੱਚ।
ਸਿੰਮੀ ਹਲੇ ਹਲੇ ਸਿੰਮੀ ਕਹਿੰਦੀ ਸੀ, ਕਹਿੰਦੀ ਮੈਨੂੰ ਮੰਮੀ ਦੇ ਦਿਓ। ਸਿੰਮੀ, ਤੇਰੀ ਨਜ਼ਰ ਲੱਗ ਗਈ, ਦੇਖ ਲੈ ਕੌਫੀ।
ਲੈ, ਮੈਨੂੰ ਤਾਂ ਪਤਾ ਵੀ ਨਹੀਂ ਤੁਸੀਂ ਬਣਾਉਣ ਲੱਗੇ ਆ।
ਲੈ ਕਿਉਂ ਨਹੀਂ, ਉਹ ਤੇ- ਤੈਨੂੰ ਪਤਾ ਹੀ ਤਾਂ ਤੂੰ ਮੰਗੀ ਹੈਗੀ, ਤੈਨੂੰ ਪਤਾ ਹੈਗਾ। ਤੇਰੀ ਨਜ਼ਰ ਲੱਗ ਗਈ ਮੇਰੀ ਕੌਫੀ ਨੂੰ, ਅੱਧਾ ਕੱਪ ਹੀ ਰਹਿ ਗਿਆ, ਦੇਖ ਲਓ ਬਣਾਉਂਦੇ ਬਣਾਉਂਦੇ।
ਮੈਂ ਹੁਣ ਬਣਾਉਣ ਲੱਗੀ ਦੁਬਾਰਾ।
ਲੈ ਤਾਂ ਉਹ ਪਹਿਲਾਂ ਗੈਸ ਸਾਫ਼ ਕਰ ਦੇ ਮੇਰਾ ਪੁੱਤ ਹੁਣ ਮਾੜਾ ਜਿਹਾ। ਮੈਂ ਅੱਗੇ ਥੱਕ ਗਈ, ਖਲਾਰੇ ਵੱਲ ਦੇਖ ਕੇ ਮੈਨੂੰ ਗੁੱਸਾ ਚੜ ਗਿਆ ਇੰਨਾ ਜਿਹੜਾ। ਤੇ ਲਓ ਜੀ, ਮੈਂ ਕਿਹਾ ਚਲੋ ਅੱਜ ਦਾ ਜਿਹੜਾ ਸਵਾਲ ਹੈ ਤੁਹਾਨੂੰ ਆਪਾਂ ਪਹਿਲਾਂ ਸ਼ੇਅਰ ਕਰ ਦਈਏ, ਜਦ ਤੱਕ ਮੇਰੀ ਜਿਹੜੀ ਕੌਫੀ ਆ ਠੰਡੀ ਹੋ ਜੇ। ਤਾਂ ਅੱਜ ਦਾ ਜਿਹੜਾ ਸਵਾਲ ਹੈਗਾ ਆ ਜੀ, ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਸਾਨੂੰ ਲਾਈਟ ਦੇ ਵਿੱਚ ਦਿਖਾਈ ਨਹੀਂ ਦਿੰਦੀ, ਠੀਕ ਆ ਜੀ? ਜਦੋਂ ਰੋਸ਼ਨੀ ਹੁੰਦੀ ਆ ਉਹ ਸਾਨੂੰ ਦਿਖਾਈ ਨਹੀਂ ਦਿੰਦੀ, ਇਦਾਂ ਦੀ ਕਿਹੜੀ ਚੀਜ਼ ਆ? ਤਾਂ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਹੁਣ ਮਿਲਦੇ ਆ ਤੁਹਾਨੂੰ ਜੀ ਨੈਕਸਟ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।